ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਤੇ ਸਭ ਤੋਂ ਪਹਿਲਾਂ ਹੈਗਾ ਅੱਜ ਆਪਣਾ ਇਹ ਵਾਲਾ ਸੂਟ ਜਿਹੜਾ ਆਪਾਂ ਸਟਿਚ ਕੀਤਾ ਹੋਇਆ। ਇਹ ਸੂਟ ਆਪਾਂ ਪਹਿਲਾਂ ਤੁਹਾਨੂੰ ਸ਼ੋਅ ਕੀਤੇ ਸੀ ਅਲੱਗ ਤਰ੍ਹਾਂ ਦੀ ਐਮਬ੍ਰੋਇਡਰੀ ਦੇ ਨਾਲ, ਤੇ ਇਹਨਾਂ ਨੇ ਕਰਵਾਈ ਹੈ ਜੀ ਹੈਂਡ ਐਮਬ੍ਰੋਇਡਰੀ ਇਸ ਦੇ ਉੱਪਰ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਨਵੇਂ ਵਿਊਅਰਸ ਨੇ ਉਹਨਾਂ ਨੂੰ ਦੱਸ ਦਿੰਦੇ ਹਾਂ ਜੀ, ਸਰਵ ਕਰਦੇ ਹਾਂ Sri Muktsar Sahib ਤੋਂ, ਆਨਲਾਈਨ ਕੰਮ ਕਰਦੇ ਹਾਂ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਉਸ ਦੇ ਉੱਪਰ ਕਰ ਦੇਣਾ WhatsApp message. ਠੀਕ ਹੈ ਜੀ। ਹਾਂਜੀ, ਤੁਸੀਂ ਸੂਟ ਸਟਿਚ ਵੀ ਕਰਵਾ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ, ਐਮਬ੍ਰੋਇਡਰੀ ਕਰਵਾ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ। ਹਾਂਜੀ, ਤੇ ਇਦਾਂ ਪਹਿਲਾਂ ਆਪਾਂ ਇਹ ਕੀਤਾ ਹੋਇਆ ਇਹਦਾ ਬਾਜ਼ੂ ਦਾ ਕੰਮ। ਠੀਕ ਹੈ ਜੀ, ਇਹ ਤੁਸੀਂ ਪਲੇਨ ਸਟੱਫ ਤੇ ਵੀ ਕਰਵਾ ਸਕਦੇ ਹੋ, ਕਿਸੇ ਵੀ ਪ੍ਰਿੰਟਡ ਸਟੱਫ ਤੇ ਕਰਵਾ ਸਕਦੇ ਹੋ। ਠੀਕ ਹੈ, ਤੇ ਐਮਬ੍ਰੋਇਡਰੀ ਨੂੰ ਆ ਜਿਹੜਾ ਤੁਸੀਂ ਵਧਾ ਵੀ ਸਕਦੇ ਹੋ, ਮਤਲਬ ਇਹਨੂੰ ਤੁਸੀਂ ਘੇਰੇ ਤੇ ਵੀ ਲੈ ਕੇ ਆ ਸਕਦੇ ਹੋ, ਹੈਵੀ ਪੈਨਲਸ ਵੀ ਬਣਾ ਸਕਦੇ ਹੋ। ਇਹ ਹੈਗੀ ਹੈ ਜੀ ਇਹਦੀ ਸਲਵਾਰ। ਠੀਕ ਹੈ, ਇਹਨਾਂ ਨੇ ਜਸਟ ਸਲਵਾਰ ਦਾ ਤੇ ਜਿਹੜਾ ਹੈਗਾ ਬਾਜ਼ੂ ਦਾ ਕੰਮ ਕਰਵਾਇਆ। ਇਹ ਹੈਗਾ ਜੀ ਆਪਾਂ ਦੁਪੱਟੇ ਦੀ ਕੀਤੀ ਹੋਈ ਹੈ ਫਿਨਿਸ਼ਿੰਗ ਪ੍ਰੋਪਰ ਲੇਸ ਲਗਾ ਕੇ। ਹਾਂਜੀ, ਤੇ ਨੈਕਸਟ ਆਪਣੇ ਕੋਲ ਇਹ ਸੂਟ ਆਪਾਂ ਪਸ਼ਮੀਨਾ ਸਿਲਕ ਤੇ ਤੁਹਾਡੇ ਨਾਲ ਸ਼ੇਅਰ ਕੀਤੇ ਸੀ। ਇਹਦੇ ਨਾਲ ਆਪਾਂ ਨੈਕਸਟ ਬਹੁਤ ਸੋਹਣੇ ਸੋਹਣੇ ਕਲਰਸ ਲੈ ਕੇ ਆ ਰਹੇ ਹਾਂ, ਹੋਰ ਨਿਊ ਕਲਰਸ ਵੀ ਕੁਝ ਲੈ ਕੇ ਆਵਾਂਗੇ ਵਿੱਚ। ਠੀਕ ਹੈ ਜੀ, ਇਹ ਵਾਲਾ ਹੈਗਾ ਸੂਟ, ਇਹ ਬਾਟਮ ਹੈ ਇਹਦੀ। ਬਾਟਮ ਤੇ ਵੀ ਐਮਬ੍ਰੋਇਡਰੀ ਕਰਵਾ ਸਕਦੇ ਹੋ, ਤੁਹਾਡੇ ਤੇ ਡਿਪੈਂਡ ਹੁੰਦਾ। ਤੇ ਇਹਦੇ ਨਾਲ ਨਾ ਆਪਾਂ ਜਿਹੜੀ ਦੂਸਰੀ ਸ਼ਾਈਨ ਹੈ ਇਸ ਦੇ ਵਿੱਚੋਂ ਆ ਰਹੀ ਸੀ ਪਸ਼ਮੀਨੇ ਦੀ, ਉਹ ਸੀਗੀ ਮਜੰਟਾ ਕਲਰ ਦੀ, ਤਾਂ ਇਸ ਲਈ ਆਪਾਂ ਦੁਪੱਟਾ ਇਸ ਦੇ ਨਾਲ ਸ਼ਿਮਰ ਦਾ ਲਗਾਇਆ ਹੋਇਆ ਐਂਡ ਮਜੰਟਾ ਕਲਰ ਦਾ ਲਗਾ ਕੇ ਔਰੇਂਜ ਕਲਰ ਦੀ ਇਸ ਦੇ ਉੱਪਰ ਲੇਸ ਲਗਾਈ ਹੋਈ ਹੈ। ਸੈਂਟਰ ਪੈਨਲਸ ਵਾਲਾ ਡਿਜ਼ਾਈਨ ਹੈ ਜੀ, ਡਿਜ਼ਾਈਨਿੰਗ ਕੋਈ ਵੀ ਕਰਵਾ ਸਕਦੇ ਹੋ ਆਪਣੇ ਅਕੋਰਡਿੰਗ। ਇਸ ਦਾ ਬਣਿਆ ਹੋਇਆ ਵੀ ਸ਼ੇਪ ਨੈਕ। ਪਹਿਲਾਂ ਆਪਾਂ ਦੂਸਰਾ ਕਾਲਰ ਵਾਲਾ ਨੈਕ ਬਣਾਇਆ ਸੀ। ਠੀਕ ਹੈ ਜੀ, ਤਾਂ ਇਹ ਵੀ ਆਪਣੇ ਰੈਗੂਲਰ ਕਸਟਮਰ ਨੇ, ਇਹਨਾਂ ਨੇ ਉਹ ਵਾਲੇ ਨੈਕ ਆਪਣੇ ਤੋਂ ਪਹਿਲਾਂ ਹੋਰ ਸੂਟਸ ਤੇ ਬਣਵਾ ਲਏ ਸੀ, ਤਾਂ ਇਸ ਕਰਕੇ ਇਹਨਾਂ ਨੇ ਵੀ ਸ਼ੇਪ ਨੂੰ ਪ੍ਰੈਫਰ ਕੀਤਾ ਤੇ ਇਹਦੇ ਤੇ ਬਹੁਤ ਸੋਹਣਾ ਲੱਗਦਾ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਹੈ ਜੀ। ਇਹ ਹੈਗੀ ਹੈ ਬਾਜ਼ੂ ਦੀ ਐਮਬ੍ਰੋਇਡਰੀ, ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ ਤੁਸੀਂ, ਇਹ ਹਰ ਇੱਕ ਕਲਰ ਤੇ ਇੰਨੀ ਹੀ ਸੋਹਣੀ ਲੱਗਣੀ ਹੈ, ਕਿਉਂਕਿ ਇਸ ਕਲਰ ਤੇ ਬਣ ਰਹੀ ਕਰਕੇ ਸਾਰਿਆਂ ਦੇ ਮਨ ਦੇ ਵਿੱਚ ਇਹੀ ਹੈ ਵੀ ਨਹੀਂ ਜੀ, ਐਮਬ੍ਰੋਇਡਰੀ ਇਸੇ ਕਲਰ ਤੇ ਹੀ ਸੋਹਣੀ ਲੱਗਣੀ ਹੈ। ਸੋ ਜੇ ਕਿਸੇ ਨੇ ਪ੍ਰੈਫਰ ਕੀਤੀ, ਆਪਾਂ ਹੋਰ ਕਲਰ ਤੇ ਵੀ ਤੁਹਾਨੂੰ ਬਣਾ ਕੇ ਦਿਖਾਵਾਂਗੇ। ਠੀਕ ਹੈ ਜੀ। ਹਾਂਜੀ, ਤੇ ਨੈਕਸਟ ਇਹ ਆਪਣਾ ਰੈੱਡ ਕਲਰ ਤੇ ਬਹੁਤ ਹੀ ਜ਼ਿਆਦਾ ਸੋਹਣੇ ਕਲਰ ਤੇ ਮਤਲਬ ਆਪਾਂ ਇਹ ਸੂਟ ਬਣਾਇਆ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਹੈਗਾ ਜੀ ਇਹਦਾ ਬਾਜ਼ੂ ਦਾ ਡਿਜ਼ਾਈਨ। ਇਹ ਸੂਟ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕੀਤਾ, ਬਸ ਇਹ 'ਚ ਥੋੜੀ ਜਿਹੀ ਚੇਂਜ ਹੋਈ ਹੈ ਕਿ ਇਹਦਾ ਆਪਾਂ ਨੈਕ ਨਹੀਂ ਬਣਾਇਆ। ਠੀਕ ਹੈ, ਕਿਉਂਕਿ ਉਹਨਾਂ ਨੇ ਗਿਫਟ ਕਰਨਾ ਸੀਗਾ ਤੇ ਫਿਰ ਹੋ ਜਾਂਦਾ ਲੈਂਥ ਦੀ ਦਿੱਕਤ ਆ ਜਾਂਦੀ ਹੈ। ਠੀਕ ਹੈ, ਤੇ ਇਹ ਹੈਗਾ ਜੀ ਘੇਰੇ ਦਾ ਕੰਮ। ਕੋਈ ਆਪਾਂ ਇਸ ਦੇ ਵਿੱਚ ਸਪਰੈਡਿੰਗ ਨਹੀਂ ਕੀਤੀ, ਜੋ ਆਪਣਾ ਪਹਿਲਾਂ ਡਿਜ਼ਾਈਨ ਬਣਿਆ ਸੀ ਉਸ ਦੇ ਵਿੱਚ ਸਪਰੈਡਿੰਗ ਸੀ। ਹੋਰ ਵੀ ਸੂਟ ਬਣੇ ਨੇ ਇਸੇ ਡਿਜ਼ਾਈਨ ਦੇ ਵਿੱਚ ਹੋਰ ਕਲਰ ਦੇ ਉੱਪਰ। ਠੀਕ ਹੈ ਜੀ, ਤੇ ਇਹ ਆ ਜਾਣਾ ਬਾਟਮ ਦਾ ਕੰਮ।
ਪੂਰੀ ਹੈਵੀ ਬਾਟਮ ਬਣਦੀ ਹੈ ਇਹਦੀ, ਬਹੁਤ ਸੋਹਣਾ ਸੂਟ ਬਣਦਾ। ਆਪਣੇ ਕੋਲੇ ਟਾਈਮ ਦੀ ਸ਼ਾਰਟੇਜ ਕਰਕੇ ਦੁਪੱਟਾ ਹੈਗਾ ਜਿਹੜਾ ਇਹਦਾ ਰੈਡੀ ਹੋ ਰਿਹਾ ਤੇ ਉਸ ਨੂੰ ਆਪਾਂ ਲੇਸਿਸ ਦੇ ਨਾਲ ਫਿਨਿਸ਼ਿੰਗ ਦੇ ਰਹੇ ਹੈਗੇ ਆ। ਤੁਸੀਂ ਇਹ ਵਾਲਾ ਡਿਜ਼ਾਈਨ ਕਿਸੇ ਵੀ ਕਲਰ ਤੇ, ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ, ਬਹੁਤ ਸੋਹਣਾ ਬਣ ਕੇ ਆਉਂਦਾ। ਹਾਂਜੀ, ਤੇ ਨੈਕਸਟ ਹੈਗਾ ਇਹ ਵਾਲਾ ਸੂਟ। ਇਹ ਆਪਾਂ ਤੁਹਾਡੇ ਨਾਲ ਕਾਫੀ ਸ਼ੇਅਰ ਕੀਤੇ ਸੀ ਪ੍ਰਿੰਟਸ, ਤੇ ਹੁਣ ਇਹ ਵਾਲੇ ਸੂਟ ਨਾ ਆਪਣੇ ਕੋਲ ਨਹੀਂ ਅਵੇਲੇਬਲ ਹੈਗੇ ਜੀ। ਤੁਸੀਂ ਜਿਹੜੇ ਮਰਜ਼ੀ ਪ੍ਰਿੰਟ ਤੇ ਡਿਜ਼ਾਈਨਿੰਗ ਕਰਵਾ ਸਕਦੇ ਹੋ ਨੇ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਇਹਦਾ ਕਾਲਰ, ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਕਫ ਤੇ ਔਰਗੈਂਜ਼ਾ ਦੇ ਉੱਪਰ ਆਪਾਂ ਕੰਮ ਕੀਤਾ ਹੋਇਆ। ਇਹ ਪੈਂਟ ਦੇ ਉੱਪਰ ਹੈ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟੇ ਤੇ ਕਟਵਰਕ ਦੇ ਨਾਲ ਇਹਨਾਂ ਨੇ ਚਾਰੋਂ ਸਾਈਡਸ ਤੇ ਕਾਰਨਰਸ ਤੇ ਔਰਗੈਂਜ਼ਾ ਲਗਾ ਕੇ ਇਸ ਤਰ੍ਹਾਂ ਦੇ ਨਾਲ ਐਮਬ੍ਰੋਇਡਰੀ ਕਰਵਾਈ ਹੈ। ਦੇਖੋ ਜੀ, ਡਿਜ਼ਾਈਨ ਤੁਸੀਂ ਜਿਸ ਪ੍ਰਿੰਟ ਤੇ ਦੇਖਦੇ ਹੋ, ਉਹ ਨਾ ਸੋਚਿਆ ਕਰੋ ਕਿ ਉਸੇ ਪ੍ਰਿੰਟ ਤੇ ਹੀ ਸੋਹਣਾ ਲੱਗਦਾ। ਇਹ ਵਾਲਾ ਡਿਜ਼ਾਈਨ ਆ ਜਿਹੜਾ ਤੁਸੀਂ ਕਿਸੇ ਵੀ ਪ੍ਰਿੰਟ ਤੇ ਕਰਵਾਓਗੇ, ਚਾਹੇ ਤੁਸੀਂ ਪਲੇਨ ਸੂਟ ਤੇ ਕਰਵਾ ਲਓ, ਇਹ ਚੀਜ਼ ਹੈਗੀ ਹੈ, ਪਲੇਨ ਦੁਪੱਟੇ ਤੇ ਕਰਵਾ ਲਓ, ਤਾਂ ਵੀ ਇਹਦੀ ਲੁੱਕ ਹੈਗੀ ਹੈ ਜਿਹੜੀ ਇੰਨੀ ਹੀ ਆਉਣੀ ਹੈ, ਠੀਕ ਹੈ, ਇੰਨਾ ਹੀ ਸੋਹਣਾ ਲੱਗਣਾ। ਸੋ ਤੁਸੀਂ ਕੋਈ ਵੀ ਪ੍ਰਿੰਟ ਸਿਲੈਕਟ ਕਰ ਲਓ, ਤੁਸੀਂ ਕੋਈ ਵੀ ਪਲੇਨ ਸਟੱਫ ਸਿਲੈਕਟ ਕਰਕੇ ਡਿਜ਼ਾਈਨਿੰਗ ਦੇਖ ਲਿਆ ਕਰੋ, ਡਿਜ਼ਾਈਨਿੰਗ ਉਹ ਵਾਲੀ ਕਰ ਲਿਆ ਕਰੋ, ਠੀਕ ਹੈ ਜੀ, ਸਿਲੈਕਟ ਆਪਣੇ ਸੂਟ ਦੇ ਲਈ। ਤੇ ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ, ਸਿਲਕ ਦੇ ਉੱਪਰ ਬਣਿਆ ਹੋਇਆ ਸੂਟ ਹੈ ਜੀ ਇਹ। ਇਸ ਤਰ੍ਹਾਂ ਦੇ ਨਾਲ ਹੈਗਾ ਜਿਹੜਾ ਇਹਦਾ ਘੇਰਾ ਬਣਿਆ। ਇਹ ਆਪਾਂ ਡਿਜ਼ਾਈਨ ਪਹਿਲਾਂ ਵੀ ਬਣਾਇਆ ਹੋਇਆ ਜੀ, ਠੀਕ ਹੈ। ਉਹਦੇ 'ਚ ਆਪਾਂ ਕਲਰ ਲਗਾਇਆ ਸੀ, ਇਹਦੇ ਵਿੱਚ ਆਪਾਂ ਜਸਟ ਗੋਲਡਨ ਰੱਖਿਆ ਐਂਡ ਗੋਲਡਨ ਦੇ ਨਾਲ ਹੈਗੀ ਜਿਹੜੀ ਜ਼ਿਆਦਾ ਲੁੱਕ ਆਉਂਦੀ ਹੈ, ਠੀਕ ਹੈ ਜੀ। ਬਹੁਤ ਸੋਹਣਾ ਕੰਮ ਹੋਇਆ ਹੋਇਆ ਸਾਰਾ, ਦਬਕਾ ਤਿੱਲਾ ਲੱਗਿਆ ਹੋਇਆ, ਮੋਤੀ ਲੱਗੇ ਹੋਏ ਨੇ ਤੇ ਇਸ ਤਰ੍ਹਾਂ ਦੇ ਨਾਲ ਸਾਰੇ ਦੇ ਵਿੱਚ ਜਾ ਰਹੀ ਹੈ ਜੀ ਬੂਟੀ, ਸਪਰੈਡਿੰਗ ਹੋਈ ਹੋਈ ਹੈ ਬੂਟੀ ਦੀ ਤੇ ਇਸ ਤਰ੍ਹਾਂ ਦੇ ਨਾਲ ਬਣੀ ਹੋਈ ਹੈ ਇਹਦੀ ਬਾਜੂ। ਦੁਪੱਟਾ ਹੈਗਾ ਜਿਹੜਾ ਆਪਾਂ ਜਸਟ ਲੇਸਿਸ ਦੇ ਨਾਲ ਰੈਡੀ ਕੀਤਾ ਹੋਇਆ ਐਂਡ ਇਹ ਵੀ ਤੁਸੀਂ ਕਿਸੇ ਵੀ ਕਲਰ ਤੇ ਬਣਾ ਸਕਦੇ ਹੋ, ਪ੍ਰਿੰਟਡ ਤੇ ਵੀ ਬਣਾ ਸਕਦੇ ਹੋ, ਪਲੇਨ ਸਟੱਫ ਤੇ ਵੀ ਬਣਾ ਸਕਦੇ ਹੋ ਤੇ ਕਿਸੇ ਵੀ ਸਟੱਫ ਤੇ ਬਣਾ ਸਕਦੇ ਹੋ। ਹਾਂਜੀ, ਤੇ ਆਪਾਂ ਜਿਹੜੇ ਕਾਨੀ ਵਾਲੇ ਤੁਹਾਨੂੰ ਸ਼ਾਲ ਸੂਟਸ ਦਿਖਾਏ ਸੀ, ਉਹ ਵਾਲਾ ਸੂਟ ਆਪਾਂ ਇਸ ਨੂੰ ਇਸ ਤਰ੍ਹਾਂ ਦੇ ਨਾਲ ਸਟਿਚ ਕੀਤਾ ਹੈਗਾ ਪਾਈਪਿੰਗ ਦੇ ਕੇ, ਠੀਕ ਹੈ। ਚੌਕਸ ਤੇ ਜਸਟ ਆਪਾਂ ਪਾਈਪਿੰਗ ਦਿੱਤੀ ਹੋਈ ਹੈ ਕਸਟਮਰ ਦੀ ਡਿਮਾਂਡ ਤੇ ਐਂਡ ਇਸ ਤਰ੍ਹਾਂ ਦੇ ਨਾਲ ਆਪਾਂ ਇਸ ਦਾ ਬਣਾਇਆ ਹੋਇਆ ਕਾਲਰ ਐਂਡ ਕਾਲਰ ਤੇ ਕੀਤੀ ਹੈ ਐਮਬ੍ਰੋਇਡਰੀ ਐਂਡ ਤੁਸੀਂ ਕਿਸੇ ਵੀ ਪਲੇਨ ਸਟੱਫ ਤੇ ਵੀ ਕਰਵਾ ਸਕਦੇ ਹੋ ਇਸ ਤਰ੍ਹਾਂ ਨਾਲ, ਠੀਕ ਹੈ ਜੀ। ਇਹ ਬਣਿਆ ਹੋਇਆ ਆਪਣਾ ਕਫ, ਬਾਜ਼ੂ ਦਾ ਕਫ ਬਣਿਆ ਹੋਇਆ, ਉਸ ਤੇ ਵੀ ਐਮਬ੍ਰੋਇਡਰੀ ਹੋਈ ਹੋਈ ਹੈ, ਠੀਕ ਹੈ। ਤੇ ਇਸ ਤਰ੍ਹਾਂ ਦੇ ਨਾਲ ਆਪਾਂ ਸੇਮ ਜਿਹੜਾ ਹੈਗਾ ਥ੍ਰੈਡ ਇਹ ਵਾਲਾ ਯੂਜ਼ ਕਰਕੇ ਇੱਥੇ ਕਟਵਰਕ ਕੀਤਾ ਹੋਇਆ, ਇਸ ਦੇ ਨਾਲ ਸ਼ਾਲ ਦੀ ਜਿਹੜੀ ਪ੍ਰੋਪਰ ਫਿਨਿਸ਼ਿੰਗ ਹੋਈ ਹੋਈ ਹੈ। ਇਹ ਵਾਲੀ ਐਮਬ੍ਰੋਇਡਰੀ ਤੁਸੀਂ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ, ਕਿਸੇ ਵੀ ਪ੍ਰਿੰਟ ਤੇ ਕਰਵਾ ਸਕਦੇ ਹੋ, ਕਿਸੇ ਵੀ ਪਲੇਨ ਸੂਟ ਤੇ ਕਰਵਾ ਸਕਦੇ ਹੋ। ਹਾਂਜੀ, ਇਹ ਹੈਗਾ ਗ੍ਰੇ ਕਲਰ ਤੇ ਬਣਾਇਆ ਹੋਇਆ ਆਪਾਂ ਇਸ ਤਰ੍ਹਾਂ ਦੇ ਨਾਲ। ਇਹ ਡਿਜ਼ਾਈਨ ਆਪਾਂ ਪਹਿਲਾਂ ਵਾਈਟ ਸੂਟ ਤੇ ਬਣਾਇਆ ਹੋਇਆ ਸੀਗਾ ਜੀ, ਔਰਗੈਂਜ਼ਾ ਲੱਗ ਕੇ, ਠੀਕ ਹੈ। ਇਹ ਕਰੇਪ ਤੇ ਬਣਿਆ ਹੋਇਆ, ਉਹ ਆਪਾਂ ਜਾਰਜਟ ਤੇ ਬਣਾਇਆ ਸੀ। ਕਿਸੇ ਵੀ ਕਲਰ ਤੇ, ਕਿਸੇ ਵੀ ਸਟੱਫ ਤੇ ਬਣਾ ਸਕਦੇ ਹੁੰਦੇ ਹੋ ਚੀਜ਼ਾਂ ਨੂੰ ਤੁਸੀਂ। ਇਸ ਤਰ੍ਹਾਂ ਦੇ ਨਾਲ ਘੇਰੇ ਦੇ ਕਾਰਨਰਸ ਬਣੇ ਹੋਏ ਨੇ, ਨੈਕ ਤੇ ਆਪਾਂ ਦੇ ਦਿੱਤੇ ਨੇ ਪੋਟਲੀ ਬਟਨਸ, ਇਸ ਤਰ੍ਹਾਂ ਦੇ ਨਾਲ ਬਣੀ ਹੋਈ ਹੈ ਬਾਜੂ ਇਹਦੀ। ਦੁਪੱਟਾ ਜੀ ਆਪਾਂ ਰੈਡੀ ਕਰਨਾ, ਦੁਪੱਟੇ ਤੇ ਵੀ ਇਹੀ ਲੇਸ ਆਏਗੀ, ਟਾਈ ਡਾਈ ਹੋਇਆ ਹੋਇਆ ਦੁਪੱਟਾ ਇਸ ਤਰ੍ਹਾਂ ਦੇ ਨਾਲ। ਸੈਂਟਰ ਆਪਾਂ ਜਿਹੜਾ ਹੈਗਾ ਰੱਖਿਆ ਗ੍ਰੇ ਕਲਰ the and ਪੱਲਿਆਂ ਤੇ ਪਾਏ ਨੇ ਕਲਰਸ, ਇੱਥੇ ਲੇਸ ਲੱਗਣੀ ਹੈ, ਸੋ ਆਪਾਂ ਇਸ ਤਰ੍ਹਾਂ ਦੇ ਨਾਲ ਰੱਖਿਆ, ਠੀਕ ਹੈ ਜੀ। ਤੇ ਬਹੁਤ ਹੀ ਸੋਹਣਾ ਸੂਟ ਬਣਦਾ ਹੈ ਵੀ, ਦੁਪੱਟਾ ਵੀ ਦੇਖੋ ਕਿੰਨਾ ਸੋਹਣਾ ਟਾਈ ਡਾਈ ਹੋਇਆ ਹੋਇਆ, ਠੀਕ ਹੈ। ਇਹਨੂੰ ਵੀ ਤੁਸੀਂ ਪਲੇਨ ਸਟੱਫ ਤੇ ਵੀ ਕਰਵਾ ਸਕਦੇ ਹੋ, ਸੈਲਫ ਪ੍ਰਿੰਟ, ਪ੍ਰਿੰਟਡ, ਕਿਸੇ ਵੀ ਸਟੱਫ ਤੇ ਤੁਸੀਂ ਇਹ ਵਾਲਾ ਡਿਜ਼ਾਈਨ ਹੈਗਾ ਜਿਹੜਾ ਉਹ ਬਣਾ ਸਕਦੇ ਹੋ, ਠੀਕ ਹੈ ਜੀ। ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ, ਫਿਰ ਮਿਲਾਂਗੇ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ।